ਨਗਰ ਦੀ ਸਾਰੀ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਐਮਐਲਏ ਮੇਰੇ ਤੋਂ ਪਹਿਲਾਂ ਬੋਲ ਰਹੇ ਸੀ। ਤੁਸੀਂ ਜਿਹੜੀ ਡਿਊਟੀ ਸਾਡੀ ਲਾਈ ਹੈ, 2014 ਚ ਮੇਰੀ ਡਿਊਟੀ ਲਾਈ ਭਾਰਤ ਦੀ ਸਭ ਤੋਂ ਵੱਡੀ ਸੰਸਦ, ਸਭ ਤੋਂ ਵੱਡੀ ਪੰਚਾਇਤ ਲੋਕ ਸਭਾ 'ਚ, ਤੇ 2017 ਚ ਕੁਲਵੰਤ ਪੰਡੋਰੀ ਜੀ ਉਹਨਾਂ ਦੀ ਡਿਊਟੀ ਲਾਈ ਵਿਧਾਨ ਸਭਾ 'ਚ। ਅਸੀਂ ਆਪਣੇ ਫਰਜ਼ ਨਿਭਾ ਰਹੇ ਹਾਂ। ਦਾ ਕੰਮ ਹੁੰਦਾ ਸਰਕਾਰ ਦੇ ਕੰਮਾਂ ਤੇ ਨਿਗਾਹ ਰੱਖਣਾ, ਤਾਂ ਕਿ ਸਰਕਾਰਾਂ ਮਨਮਾਨੀ ਨਾ ਕਰ ਸਕਣ। ਬਜਟ ਸੈਸ਼ਨ ਹੁਣੇ ਵਿਧਾਨ ਸਭਾ ਦਾ ਗਿਆ, ਸਭ ਤੋਂ ਵੱਧ ਸਵਾਲ ਪੁੱਛਣ ਵਾਲੇ, ਜਿਹੜੀ ਲੋਕਾਂ ਦੇ ਹੱਕ ਦੇ ਸਵਾਲ ਪੁੱਛਣ ਵਾਲੇ ਐਮਐਲਏ ਦੇ ਵਿੱਚ ਤੁਹਾਡੇ ਐਮਐਲਏ ਦਾ ਨਾਮ ਸਭ ਤੋਂ ਟੌਪ ਦੇ ਜਿਹੜੇ 4-5 ਨੇ, ਉਹਨਾਂ ਦੇ ਵਿੱਚ ਮਹਿਲਕਲਾਂ ਦੇ ਐਮਐਲਏ ਦਾ ਨਾਮ ਆਉਂਦਾ ਹੈ।
parliament ਦੇ ਵਿੱਚ ਸਭ ਤੋਂ ਵੱਧ ਮੁੱਦੇ, ਸਭ ਤੋਂ ਵੱਧ
ਡਿਬੇਟਾਂ 'ਚ ਹਿੱਸਾ ਲੈਣ ਵਾਲੇ ਐਮਪੀਆਂ ਦੀ ਲਿਸਟ ਜਦੋਂ ਬਣਦੀ ਹੈ, ਉਹ 'ਚ ਤੁਹਾਡੇ ਸੰਗਰੂਰ ਦੇ ਐਮਪੀ ਦਾ ਨਾਮ ਆਉਂਦਾ ਹੈ। ਅਸੀਂ ਇਕੱਲੇ ਮੁੱਦੇ ਉਠਾਉਂਦੇ ਨਹੀਂ, ਨਾਲ ਹੱਲ ਵੀ ਕਰਾਉਂਦੇ ਹਾਂ। ਆ ਬਿਜਲੀ ਦੇ ਬਿੱਲਾਂ ਦਾ ਤੁਹਾਨੂੰ ਵਧਾਈਆਂ ਦੇਣੀ ਚਾਹੂੰਗਾ। ਸਰਕਾਰ ਨੇ ਫੈਸਲਾ ਕਰਤਾ ਕਿ ਸਾਰੇ ਬਿੱਲ ਜਿਹੜੇ ਪੁਰਾਣੇ ਵੱਧ ਆ ਗਏ, 50,000, 40,000, ਸਾਰੇ ਮਾਫ ਕਰਨ ਲੱਗੇ ਆ ਤੇ ਅੱਗੇ ਤੋਂ ਮੀਟਰ ਦੀ ਜਾਂਚ ਕਰਕੇ ਜਿਹੜੇ ਬਿਜਲੀ ਦੇ ਬਿੱਲ ਨੇ ਉਹ ਘੱਟ ਆਉਣਗੇ। ਚਲੋ ਕੋਈ ਫਾਇਦਾ ਤਾਂ ਹੋਇਆ ਨਾ ਲੋਕਾਂ ਨੂੰ, ਚਾਹੇ ਪ੍ਰੈਸ਼ਰ ਪਾ ਕੇ, ਰੌਲਾ ਪਾ ਕੇ ਹੋਇਆ। ਘਰ ਤਾਂ ਦੇਣਾ ਕੋਈ ਕੰਮ, ਘਰ ਘਰ ਨੌਕਰੀ ਕਹਿੰਦੇ ਸੀ, ਮਿਲ ਗਈ? ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ? 2 ਸਾਲ ਹੋ ਗਏ।
ਮੈਂ ਤਾਂ ਇੱਥੋਂ ਤੱਕ ਵੀ ਕਹਿਤਾ, ਕੈਪਟਨ ਸਾਹਿਬ,
ਘਰ ਘਰ ਨੌਕਰੀ ਨਾ ਸਹੀ ਕਿ ਘਰ ਛੱਡ ਕੇ ਦੇ ਦਿਓ, ਚਲੋ ਉਹ ਬਾਕੀ ਬਾਅਦ ਚ ਕਰ ਲਾਂਗੇ ਜਿਹੜੇ ਘਰ ਰਹਿ ਗਏ। ਸ਼ੁਰੂ ਤਾਂ ਕਰੋ ਨਾ।
ਇੱਕੋ ਹੀ ਨੌਕਰੀ ਦਿੱਤੀ ਆ ਹੁਣ ਤੱਕ ਬੇਅੰਤ ਸਿੰਘ ਦੇ ਪੋਤੇ ਨੂੰ।
ਗਰੀਬ ਪਰਿਵਾਰ ਹੈ ਵਿਚਾਰਾ ਉਹ, ਕਿਉਂਕਿ ਇੱਕ ਐਮਪੀ ਆ ਉੱਥੇ, ਉਹਨਾਂ ਦੇ ਘਰੇ ਭਾਈ ਉਹ ਮੁੰਡੇ ਦਾ, ਉਹਦਾ ਪੋਤੇ ਨੂੰ ਡੀਐਸਪੀ ਲਾਤਾ।
ਭਾਈ ਉਹਦਾ ਇੱਕ ਐਮਪੀ,
ਇੱਕ ਐਮਐਲਏ ਖੰਨੇ ਤੋਂ,
ਭੂਆ ਮੰਤਰੀ ਰਹੀ ਹੈ,
ਚਾਚਾ ਮੰਤਰੀ ਰਿਹਾ, ਗਰੀਬ ਪਰਿਵਾਰ ਹੈ ਵਿਚਾਰਾ।
ਕਰਜ਼ੇ ਮਾਫ ਜਿਨ੍ਹਾਂ ਦੇ ਹੋਣੇ ਚਾਹੀਦੇ, ਉਹਨਾਂ ਦੇ ਲਿਸਟਾਂ 'ਚ ਨਾਂ ਨਹੀਂ ਆਏ,
ਵੱਡਿਆਂ ਵੱਡਿਆਂ ਦੇ ਆ ਗਏ।
ਕਰਜ਼ਾ ਮਾਫ ਕੀਤਾ ਇੱਕੋ ਹੀ ਜਿਹਦਾ?
84 ਲੱਖ ਰੁਪਇਆ। ਰਜਿੰਦਰ kaur ਭੱਠਲ ਦਾ,
ਗਰੀਬੜੀ ਵਿਚਾਰੀ,
5 ਸਾਲ ਐਮਐਲਏ ਰਹੀ ਹੈ, ਮੰਤਰੀ ਰਹੀ ਹੈ, ਮੁੱਖ ਮੰਤਰੀ ਰਹੀ ਹੈ।
ਚੰਡੀਗੜ੍ਹ ਵਾਲੀ ਕੋਠੀ ਜਿਹੜੀ ਵੱਧ ਵਰਤ ਗਈ ਸੀ, ਉਹ ਨਜਾਇਜ਼ ਤੌਰ ਤੇ ਕਬਜ਼ਾ ਕਰੀ ਰੱਖਿਆ,
ਉਹਦਾ ਕਿਰਾਇਆ ਬਣਦਾ ਸੀ 84 ਲੱਖ, ਪੰਜਾਬ ਸਰਕਾਰ ਨੇ ਤੁਹਾਡੇ ਪੈਸੇ ਚੋਂ ਉਹ ਮਾਫ ਕਰਤਾ।
ਸੋ ਵੀਰੋ,
ਮੇਰੇ ਨਾਲ ਪੱਤਰਕਾਰ ਆਏ ਨੇ ਬਠਿੰਡੇ ਤੋਂ, ਮੈਂ ਉਹਨਾਂ ਨਾਲ ਉਦੋਂ ਗੱਲ ਕਰਦਾ ਸੀ। ਕੱਲ੍ਹ ਇੱਕ ਪ੍ਰੋਗਰਾਮ ਕੀਤਾ ਕਾਂਗਰਸ ਨੇ, ਰਾਹੁਲ ਗਾਂਧੀ ਆਇਆ ਸੀ ਮੋਗੇ ਕੋਲੇ, 100 ਕਿੱਲਾ ਠੇਕੇ ਤੇ ਲਿਆ, 40,000 ਰੁਪਇਆ ਇੱਕ ਕਿੱਲਾ ਦੇਤਾ ਉਹਨਾਂ ਨੂੰ ਵੀ ਬਾਹਰ ਹੋ ਭਾਈ ਫਸਲ ਆਪਦੀ। 40 ਲੱਖ ਰੁਪਏ ਤਾਂ ਸਿੱਧੇ ਹੀ ਹੋ ਗਏ, ਬਾਕੀ ਸਾਊਂਡ ਦਾ, ਲੋਕਾਂ ਨੂੰ ਢੋਣ ਦਾ ਕਰ ਕਰਾ ਕੇ 8-10 ਕਰੋੜ ਤੇ ਜਾਊ ਕੰਮ। ਸਾਰਾ ਸਰਕਾਰ ਨੇ ਆਪਦੇ ਖਜ਼ਾਨੇ ਚੋਂ ਦੇਣਾ ਜੀ। ਕਰਨਾ ਕੀ ਸੀ? ਕਰਜ਼ਾ ਮਾਫ। 8-10 ਕਰੋੜ ਜੇ ਨਾ ਲਾਉਂਦੇ ਸੈਂਕੜੇ ਹੋਰ ਕਿਸਾਨਾਂ ਦਾ ਕਰਜ਼ਾ ਮਾਫ ਹੋ ਸਕਦਾ ਸੀ।
ਇਹ ਜ਼ਰੂਰੀ ਹੈ ਸਿੱਧੇ ਪਾ ਦੋ ਖਾਤਿਆਂ 'ਚ ਕਰਦੇ ਜਿਵੇਂ ਕੋਈ,
ਇੱਥੇ ਫੰਕਸ਼ਨ ਕਰਨਾ ਪਰ ਵੋਟਾਂ ਵੇਲੇ ਹੀ ਕਿਉਂ ਕਰਦੇ ਨੇ?
ਤੁਹਾਡੇ ਪਿੰਡ ਸਿੱਧੀ ਜੀ ਗੱਲ ਆ, ਬਖਤਗੜ੍ਹ ਵਾਲਿਓ, ਤੁਹਾਡੇ ਪਿੰਡ ਜਿੱਥੇ ਸਪੀਕਰ 'ਚ ਬੋਲਿਆ ਜਾਵੇ ਨਾ ਵੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ, ਫਲਾਨੀ ਸੱਥ 'ਚ ਭਾਈ ਅੱਜ ਪੈਨਸ਼ਨਾਂ ਵਾਲੇ ਫਾਰਮ ਭਰਨ ਆ ਰਹੇ ਆ, ਉੱਥੇ ਆ ਜਾਓ, ਅੱਜ ਬੁਢਾਪਾ ਪੈਨਸ਼ਨ ਦੇ ਫਾਰਮ ਭਰਨੇ ਨੇ, ਜਾਂ ਭਾਈ ਆਟਾ ਦਾਲ ਜਾਂ ਕਣਕ ਦੇ ਭਾਈ ਉੱਥੇ ਫਾਰਮ ਭਰੇ ਜਾਣਗੇ, ਇਹਦਾ ਮਤਲਬ ਇਹ ਸਮਝ ਲਿਓ ਵੀ
ਕੋਈ ਵੋਟਾਂ ਨੇ ਪਾਉਣੇ ਬਸ, ਉਹ ਤੋਂ ਬਿਨਾਂ ਕੁਝ ਨਹੀਂ ਦਿੰਦੇ।
ਸੋ ਮੇਰੀ ਡਿਊਟੀ ਤੁਸੀਂ ਲਾਈ ਲੋਕ ਸਭਾ 'ਚ,
ਮੈਂ ਨਿਭਾ ਲਿਆ,
ਕੋਈ ਮੁੱਦਾ ਨਹੀਂ ਛੱਡਿਆ ਜਿਹਤੇ ਮੈਂ ਨਾ ਬੋਲਿਆ ਹੋਵਾਂ। ਕੈਂਸਰ ਦੀ ਪ੍ਰੋਬਲਮ ਹੋਵੇ, ਕਿਸਾਨਾਂ ਦੀਆਂ ਖੁਦਕੁਸ਼ੀਆਂ, ਡਾਕਟਰ ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਨਾ ਕਰਨ ਦੀ ਗੱਲ, ਬੇਰੁਜ਼ਗਾਰੀ, ਮਹਿੰਗਾਈ, ਸਰਕਾਰੀ ਹਸਪਤਾਲ, ਸਰਕਾਰੀ ਸਕੂਲਾਂ ਦੀ ਹਾਲਤ, ਕੋਈ ਮੁੱਦਾ ਨਹੀਂ ਛੱਡਿਆ। ਤੇ ਇਹ 70 ਸਾਲ ਤੋਂ ਜਾਂਦੇ ਆ, 16ਵੀਂ ਲੋਕ ਸਭਾ ਹੈ,
ਇਹਦਾ ਮਤਲਬ 15 ਲੋਕ ਸਭਾ ਪਹਿਲਾਂ ਵੀ ਐਮਪੀ, 15 ਐਮਪੀ ਤੁਸੀਂ ਚੁਣ ਕੇ ਭੇਜ ਚੁੱਕੇ ਹੋ। ਕੋਈ ਮਾਂ ਦਾ ਪੁੱਤ ਬੋਲਿਆ ਉਹਦੇ ਉੱਤੇ
ਸੁੱਚੇ ਮੂੰਹ ਹੀ ਮੁੜਿਆ ਆਉਂਦੇ ਆ। ਹੁਣ ਵੀ ਢੀਂਡਸਾ ਸਾਹਿਬ
ਰਾਜ ਸਭਾ ਦੇ ਐਮਪੀ ਨੇ,
ਉਹਨਾਂ ਨੂੰ ਵੀ 5 ਕਰੋੜ ਰੁਪਏ ਮਿਲਦਾ
ਸਾਲ ਦਾ ਜਿੰਨਾ ਲੋਕ ਸਭਾ ਦੇ ਐਮਪੀ ਨੂੰ ਮਿਲਦਾ,
ਉਹਨਾਂ ਦਾ ਰੁਪਈਆ ਕਿਤੇ ਲੱਗਿਆ ਹੋਵੇ
ਨਾ,
ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਐਮਪੀ
ਕੋਲ ਵੀ ਫੰਡ ਹੁੰਦਾ ਹੈ।
ਸੋ ਵੀਰੋ, ਤੁਸੀਂ ਮੈਨੂੰ ਜਿੱਥੇ ਕਿਹਾ ਪੈਸਾ ਦਿੱਤਾ ਸੀ, ਅੱਜ ਵੀ ਮੈਂ 3-4
ਸਕੂਲਾਂ ਦੇ ਕਮਰਿਆਂ ਦਾ ਉਦਘਾਟਨ ਕਰਕੇ ਆਇਆ।
ਤੁਹਾਡੇ ਪਿੰਡ ਵੀ
ਪ੍ਰਾਇਮਰੀ school 'ਚ ਪੈਸੇ ਆਏ ਨੇ ਹੁਣ 2 ਲੱਖ ਰੁਪਈਆ, ਕੰਮ ਚੱਲ ਰਿਹਾ, ਕੰਮ ਚੱਲ ਰਿਹਾ।
ਤੇ ਜਦੋਂ ਤੁਸੀਂ
ਕਿਸੇ ਸਾਂਝੇ ਕੰਮ ਵਾਸਤੇ ਮੰਗੋਗੇ ਅਸੀਂ ਕੋਈ ਮਨਾ ਨਹੀਂ ਕਰਦੇ, ਜਿੰਨੇ ਸਾਡੇ ਕੋਲ ਹੈਗੇ ਨੇ।
25 ਕਰੋੜ
ਬਣਦਾ ਜੀ 5 ਸਾਲ ਦਾ, 5 ਕਰੋੜ ਹਰੇਕ ਸਾਲ ਦਾ ਆਉਂਦਾ। ਅਸੀਂ 25 ਕਰੋੜ ਉਹ ਵੰਡਿਆ, ਵਿਆਜ ਬਣਿਆ।
ਕਰੋੜ ਰੁਪਏ ਉਹਦਾ ਜੋ ਚੋਣ ਜਾਬਤਾ
ਵਗੈਰਾ ਲੱਗ ਜਾਂਦਾ, ਪੈਸੇ ਖੜ ਜਾਂਦੇ ਆ, ਵਿਆਜ
ਉਹ ਜਿਹੜੀ ਬੈਂਕ 'ਚ ਫਿਰ ਉਹਦਾ 26 ਹੋ ਗਿਆ ਜੀ, 60 ਲੱਖ ਰੁਪਏ
ਪੁਰਾਣਾ ਐਮਪੀ ਛੱਡ ਕੇ ਗਿਆ ਸੀ, ਉਦੋਂ ਵਰਤਿਆ ਨਹੀਂ ਗਿਆ ਸੀ।
26 ਕਰੋੜ
60 ਲੱਖ ਰੁਪਈਆ ਅਸੀਂ ਲੋਕਾਂ 'ਚ ਵੰਡਤਾ ਜੀ। ਲੋਕਾਂ ਦਾ ਪੈਸਾ ਹੈ, ਹਿਸਾਬ ਦਿੱਤਾ ਰੁਪਈਏ ਰੁਪਈਏ ਦਾ। ਪੱਤਰਕਾਰ ਸਾਹਿਬਾਨ ਖੜੇ ਨੇ, ਮੇਰੇ ਕੋਲ ਆਏ ਸੀ ਹੁਣ ਬਠਿੰਡੇ ਤੋਂ, ਉਹ ਕਹਿੰਦੇ ਮੈਂ ਉਸ ਪਿੰਡ 'ਚ ਗਿਆ ਸੀਗਾ harsimrat kaur ਨੇ ਗੋਦ ਲਿਆ ਹੋਇਆ,
ਜਿਹੜਾ ਪਿੰਡ
ਉਸ ਪਿੰਡ 'ਚ ਕਹਿੰਦੇ ਭੱਠੀ ਦਿੱਤੀ ਸੀ ਸ਼ਮਸ਼ਾਨ ਘਾਟ 'ਚ ਸੰਸਕਾਰ ਵਾਲੀ, ਪਹਿਲੇ ਹੀ ਮੁਰਦਾ ਉਹਦੇ ਵਿੱਚ ਪਾਇਆ ਫੂਕਣ ਵਾਸਤੇ, ਉਹ ਚੱਲੀ ਨਹੀਂ, ਅੱਧਾ ਪਚੱਧਾ ਅੱਧ ਫੂਕਿਆ ਮੁਰਦਾ ਜਿਹੜਾ, ਉਹਨਾਂ ਨੂੰ ਕੱਢ ਕੇ ਦੁਬਾਰਾ ਲੱਕੜਾਂ ਰਾਹੀਂ ਫੂਕਣਾ ਪੈ ਗਿਆ। ਦੇਖ ਲਓ,
ਇਹੀ ਹਾਲ ਸਾਡੇ ਹੋਇਆ ਜੀ ਸਿੰਗਲਾ ਸਾਹਿਬ ਦਾ, 2 ਲੱਖ ਰੁਪਈਆ ਲੱਗਿਆ ਪਿਆ ਸੇਵਾ 'ਚ, ਇੱਕ ਦਿਨ ਉਹਨੂੰ ਸਿਲੰਡਰ ਹੀ ਨਹੀਂ ਦਿੱਤੇ ਜੀ ਕਿਸੇ ਨੇ, ਉਹ ਪਈ ਆ।
ਉਹਦੇ ਤੇ ਤੁਹਾਡੇ ਪਿੰਡ ਪਈ ਹੈ। ਦੱਸੋ ਹੋਰ ਕੀ ਕੀ ਕਰ ਸਕਦੇ ਤੁਸੀਂ ਯਾਰ?
ਕਰ ਲਓ ਕੋਈ ਇੱਥੇ ਕੋਈ ਹੋਰ ਵੀ ਗੱਲ ਕਰ।
ਕਿਤੇ ਤਾਂ ਛੱਡ ਦੋ, ਕੋਈ ਤਾਂ ਚੰਗੀ ਚੀਜ਼ ਲਾ ਦੋ। ਬਰਨਾਲੇ ਦੇ ਵਿੱਚ ਅਸੀਂ ਕੈਮਰੇ ਲਾਏ ਨੇ, ਕਾਰਡਲੈਸ ਕੈਮਰੇ, ਲੇਟੈਸਟ ਕੁਆਲਿਟੀ ਦੇ। ਸਾਰਾ ਬਰਨਾਲਾ ਸ਼ਹਿਰ ਕੈਮਰਿਆਂ ਨਾਲ ਲੈਸ ਹੈ। ਪੁਲਿਸ ਦੇ ਵਿੱਚ ਉਹਦੀ ਮੋਨੀਟਰਿੰਗ ਹੁੰਦੀ ਹੈ। ਕੋਈ ਲੁੱਟ ਖੋਹ ਹੋ ਗਈ, ਕੋਈ ਚੈਨੀਆਂ ਖੋਹ ਕੇ ਲੈ ਗਿਆ, ਕੋਈ ਕਾਰ ਤੇ ਚੋਰੀ, ਮੋਟਰਸਾਈਕਲ, ਉਹ ਪੁਲਿਸ ਵਾਲੇ ਕਹਿੰਦੇ ਜੀ 5 ਮਿੰਟਾਂ 'ਚ ਫੜ ਲਈਦੇ ਅਸੀਂ।
ਕੀੜੀ ਵੀ ਦਿਖਾ ਦਿੰਦੇ, ਇੰਨੇ ਵਧੀਆ ਕੀੜੀ ਤੁਰਦੀ ਵੀ ਨਜ਼ਰ ਆਉਂਦੀ ਹੈ।
ਕੈਮਰੇ ਹੈ।
ਇਹਨਾਂ ਨੇ ਲਾਏ ਸੀ ਕਾਂਗਰਸ ਨੇ ਸੰਗਰੂਰ, ਉਹ ਕੈਮਰੇ ਮੂਹਰੇ ਭਾਵੇਂ ਲੁੱਟ ਖੋਹ ਕਰਕੇ ਕੈਮਰੇ ਦੇ ਜਮਾਂ ਮੂਹਰੇ ਜਾ ਕੇ ਭੰਗੜਾ ਪਾ ਕੇ ਲੰਘ ਜਾਓ, ਤਾਂ ਵੀ ਨਹੀਂ ਉਹ ਕੈਮਰੇ
ਪਛਾਣ ਸਕਦੇ ਤੁਸੀਂ ਬੰਦਾ।
ਦੱਸ, ਪਤਾ ਨਹੀਂ ਕਿਹੜੀ ਕੁਆਲਿਟੀ ਦੇ ਲਿਆਉਂਦੇ ਇੱਥੇ, ਕਾਗਜ਼ਾਂ ਮੇਰੇ ਵਾਲੇ ਕੈਮਰੇ ਨਾਲੋਂ ਮਹਿੰਗੇ ਨੇ ਉਹ। ਸੋ ਵੀਰੋ, ਇਹ ਤਾਂ ਬਸ ਇਹੀ ਦੇਖਦੇ ਨੇ
ਸਾਡਾ ਇਹ 'ਚ ਕੀ ਬਣੂਗਾ।
ਬਗੜੌਲ ਪਿੰਡ ਹੈ
ਗਿੜਵੇ ਦੇ ਕੋਲੇ, ਉੱਥੇ ਮੈਨੂੰ ਪਿੰਡ ਦੇ ਲੋਕ ਕਹਿੰਦੇ ਆ ਸਾਡੇ ਸੂਆ ਜਿਹਾ ਇੱਕ, ਇਹਦੇ ਪੁਲ ਬਣਾ ਦਿਓ, ਰੇੜੇ ਰੂੜੇ ਲੰਘਦੇ ਆ, ਟਰੈਕਟਰ ਲੰਘਦੇ ਆ, 3 ਕਿਲੋਮੀਟਰ ਦਾ ਵਲ ਪਾ ਕੇ ਆਉਣਾ ਪੈਂਦਾ। ਮੈਂ ਡੀਸੀ ਨੂੰ ਕਹਤਾ ਜੀ ਇੱਥੇ ਪੁਲ ਬਣਾ ਦਿਓ। ਉਹ ਕਹਿੰਦੇ ਫੰਡ ਨਹੀਂ ਹੈ। ਮੈਂ ਕਿਹਾ ਚਲੋ ਅੱਧ ਪਚੱਧ ਮੈਥੋਂ ਲੈ ਲਿਓ। ਕਹਿੰਦੇ ਐਸਟੀਮੇਟ ਲਵਾ ਲੈਂਦੇ ਹਾਂ। ਐਸਟੀਮੇਟ ਲਵਾ ਲਿਆ ਜੀ 1 ਕਰੋੜ 8 ਲੱਖ ਦਾ। ਮੈਂ ਕਿਹਾ ਯਾਰ 60-70 ਲੱਖ ਮੈਥੋਂ ਮੰਗਣਗੇ ਹੁਣ ਇਹ। ਉਹ ਮੇਰੇ ਕੋਲ ਇੱਕ ਦੋਸਤ ਹੈ ਮੇਰਾ, ਇੰਜੀਨੀਅਰ ਹੈ ਉਹ। ਉਹ ਕਹਿੰਦਾ ਯਾਰ ਮੈਥੋਂ ਲਵਾ ਲਿਆ ਕਰੋ ਜੇ ਕੋਈ ਐਸਟੀਮੇਟ ਵਗੈਰਾ ਕਰਾਉਣਾ। ਉਹਨੂੰ ਭੇਜਤਾ ਮੈਂ, ਯਾਰ ਦੇਖ ਕੇ ਆਈ। ਉਹੀ ਪੁਲ ਅਸੀਂ ਬਣਾ ਰਹੇ ਹਾਂ। ਤੁਸੀਂ ਹੈਰਾਨ ਹੋ ਜਾਓਗੇ ਕਿੰਨੇ, 6 ਲੱਖ ਰੁਪਏ, ਕਰੋੜ ਰੁਪਇਆ ਸਿੱਧੇ ਹੀ ਚੱਕਦੇ ਸੀ। ਮੈਂ ਕਿਹਾ ਭਾਖੜਾ ਤੇ ਬਣਾਉਣਾ ਯਾਰ, ਛੋਟਾ ਜਿਹਾ ਸੂਆ ਹੈ, ਚਾਰ ਕਰਮਾਂ ਦਾ ਯਾਰ। ਦੱਸੋ ਆਏ ਐਦਾਂ ਕਰਦੇ। ਸੋ ਵੀਰੋ, ਆਪਦੇ ਵਰਗੇ ਲੀਡਰ ਚੁਣੋ ਜਿਹੜੇ ਤੁਹਾਡੇ ਦੁੱਖ ਸੁੱਖ ਜਾਣਦੇ ਹੋਣ। ਹੈਲੀਕਾਪਟਰ ਵਾਲਿਆਂ ਨੂੰ ਨਹੀਂ ਪਤਾ ਲੱਗ ਸਕਦਾ ਲੋਕਾਂ ਦੇ ਦੁੱਖਾਂ ਸੁੱਖਾਂ ਦਾ। ਕੈਪਟਨ ਸਾਹਿਬ ਤਾਂ ਬਾਹਰ ਹੀ ਨਹੀਂ ਨਿਕਲਦੇ, ਸਾਰਾ ਪੰਜਾਬ ਬਾਹਰ ਬੈਠਾ ਸੜਕਾਂ ਤੇ, ਕਿਸਾਨ ਸੜਕਾਂ ਤੇ, ਨਰਸਾਂ ਪਾਣੀ ਦੀਆਂ ਟੈਂਕੀਆਂ ਤੇ, ਮਾਸਟਰ ਧਰਨਿਆਂ ਤੇ, ਇਕੱਲੇ ਕੈਪਟਨ ਸਾਹਿਬ ਨੇ ਜਿਹੜੇ ਮਹਿਲਾਂ 'ਚ ਨੇ। ਬਸ ਅਸੀਂ ਤਾਂ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਆਈਂ ਫਿਰਦੇ ਆ। ਆ ਗਏ ਕੋਈ ਅਸੀਂ ਇੱਥੇ ਉਹ ਨਹੀਂ ਲਵਾਇਆ ਵੀ ਇੱਥੇ ਕਾਜੂ ਪਿਸਤੇ ਰੱਖੋ ਸਾਡੇ ਮੂਹਰੇ।
ਆਹ ਜਿਹੜੀ ਪੁਲਿਸ ਹੈ, ਇਹ ਪ੍ਰੋਟੋਕਾਲ ਹੈ, ਕਹਿੰਦੇ ਕਾਨੂੰਨ ਹੈ ਜੀ, ਵਿੱਚ ਜਿਹੜਾ ਐਮਪੀ ਹੁੰਦਾ ਜਿੱਥੇ ਜਾਂਦਾ ਉੱਥੇ ਨਾਲ ਜਾਣਾ ਪੈਂਦਾ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਮੈਨੂੰ ਤਾਂ ਲੋੜ ਨਹੀਂ। ਇਹ ਕਹਿੰਦੇ ਅਸੀਂ ਸਸਪੈਂਡ ਹੋ ਜਾਂਗੇ ਜੀ, ਨਾਲ ਲਈ ਫਿਰੋ। ਮੈਂ ਕਿਹਾ ਚੱਲ ਧੱਕਾ ਧੁੱਕਾ ਨਾ ਮਾਰੇ ਕਿਸੇ ਨੂੰ, ਤੁਰੇ ਤੁਰੇ ਫਿਰੋ, ਮੈਨੂੰ ਕੀ ਲੋੜ। ਗਨਮੈਨ ਤਾਂ ਅਸੀਂ ਤਾਂ ਰੱਖੀਏ ਨਾ ਜੇ ਕਿਸੇ ਤੇ ਨਜਾਇਜ਼ ਕਬਜ਼ਾ ਕਰਾਇਆ ਹੋਵੇ ਜ਼ਮੀਨ ਤੇ। ਗਨਮੈਨ ਤਾਂ ਰੱਖਣ ਦੀ ਤਾਂ ਲੋੜ ਪਵੇ ਨਾ ਜੇ ਕਿਸੇ ਨੂੰ ਸਹੀ ਬੰਦੇ ਨੂੰ ਥਾਣੇ 'ਚ ਫਸਾਇਆ ਹੋਵੇ ਤੇ ਗਲਤ ਬੰਦੇ ਨੂੰ ਛਡਾਇਆ ਹੋਵੇ ਵੀ ਆਪਣੇ ਬੰਦਾ ਛੱਡ ਦੋ। ਗਨਮੈਨ ਤਾਂ ਸਾਨੂੰ ਤਾਂ ਰੱਖਣ ਦੀ ਲੋੜ ਪਵੇ ਨਾ ਜੇ ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਹੋਵੇ, ਜੇ ਕਿਸੇ ਰੇਤੇ ਦੀ ਖੱਡ 'ਚ ਜਾਂ ਬੱਸ 'ਚ ਹਿੱਸਾ ਪਾਇਆ ਹੋਵੇ। ਗਨਮੈਨ ਰੱਖਣ ਦੀ ਤਾਂ ਲੋੜ ਪਊਗੀ। ਹਜੇ ਕਾਂਗਰਸੀ ਤੇ ਅਕਾਲੀ ਆਏ ਤਾਂ ਨਹੀਂ ਹੈਗੇ ਪਿੰਡ 'ਚ, ਆਉਣਗੇ ਬਸ ਕੱਲ ਪਰਸੋਂ ਨੂੰ ਵੋਟਾਂ ਹੋ ਜੂਗਾ ਐਲਾਨ, ਉਦੋਂ ਹੀ ਆਉਣਗੇ ਜਦੋਂ ਉਮੀਦਵਾਰ ਬਣਾਤੇ, ਉਹ ਨਹੀਂ ਆਉਂਦੇ। ਉਹ ਕੇਵਲ ਢਿੱਲੋਂ ਗੱਡੀ 'ਚ ਸ਼ੈਂਪੂ ਰੱਖਦਾ, ਤਲਾਸ਼ੀ ਲੈ ਲਓ ਗੱਡੀ ਦੀ। ਗੱਡੀ 'ਚ ਕਿਹੜਾ ਬਣਾਉਂਦਾ ਹੁੰਦਾ ਜੀ, ਸ਼ੈਂਪੂ ਕਾਹਦੇ ਵਾਸਤੇ ਰੱਖਦਾ ਪਤਾ? ਜੇ ਗਲਤੀ ਨਾਲ ਤੁਹਾਡੇ ਨਾਲ ਕੋਈ ਹੱਥ ਮਿਲ ਜੇ ਨਾ ਕਿਸੇ ਦਾ, ਗੱਡੀ 'ਚ ਬੈਠਣ ਸਾਰ ਹੱਥ ਧੋਂਦਾ ਸ਼ੈਂਪੂ ਨਾਲ ਵੀ ਕਿਤੇ ਕੋਈ ਚਮੜੀ ਦੀ ਬਿਮਾਰੀ ਨਾ ਹੋ ਜੇ, ਆਮ ਲੋਕਾਂ ਨਾਲ ਹੱਥ ਮਿਲ ਗਿਆ।
ਜਿਨ੍ਹਾਂ ਨੂੰ ਹਾਰਨ ਤੋਂ ਬਾਅਦ ਵੀ ਸੂਕ ਆਉਂਦੀ ਹੈ, ਜਿੱਤਣ ਤੋਂ ਬਾਅਦ ਕੀ ਕਹਿਣਗੇ ਤੁਹਾਡੇ ਨਾਲ ਉਹ?
ਆਹ ਹਾਲ ਹੈ ਉਹਨਾਂ ਦਾ। ਅਸੀਂ ਤੁਹਾਡੇ ਨਾਲ ਆ, ਅਸੀਂ ਆਏ ਆਂ, ਅਸੀਂ ਜਾਂਦੇ ਆ।
ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਲੋਕ ਮੈਨੂੰ
ਜਾਂ ਮੁੰਡੇ ਖੁੰਡੇ ਯਾਰਾਂ ਦੋਸਤਾਂ ਵਾਂਗੂ ਬੁਲਾਉਂਦੇ ਆ, bhagwant ਭਾਈ ਉਰੇ, ਇੱਧਰ ਕਹਿ ਦੋਗੇ ਢੀਂਡਸਾ ਉਰੇ, ਭੱਠਲ ਉਰੇ। ਉਹ ਤਾਂ ਨਹੀਂ ਆਉਂਦੇ, ਪੁਲਿਸ ਆਊ ਪਹਿਲਾਂ ਤੂੰ ਆ ਇੱਧਰ। ਮੁੜ ਕੇ ਪਤਾ ਨਹੀਂ ਲੱਡੇ ਲੁੱਡੇ ਕੋਠੀ ਤੋਂ ਛੁਡਾ ਕੇ ਲਿਆਉਣਾ ਪੈਂਦਾ ਤੀਜੇ ਦਿਨ।
ਹਊਆ ਬਣਾਤਾ, ਹਊਆ
ਰਾਤ ਨੂੰ ਭੱਜੇ ਫਿਰਦੇ ਆ।
ਹਊਆ ਬਣਾਤਾ, ਹਊਆ ਵੀ ਐਮਪੀ ਆ ਗਿਆ,
ਐਂ ਹੱਥ ਬੰਨ ਲਓ,
ਉਹੀ ਬੋਲੂ, ਆਪਾਂ ਨਹੀਂ ਬੋਲ ਸਕਦੇ।
ਕੀ ਗੱਲ ਜੀ?
ਸੋ ਵੀਰੋ, ਆਉਣਗੇ ਫੈਵੀਕੋਲ ਲਾ ਕੇ
ਐ ਪੱਕੇ ਜੋੜ ਲਾ ਲੈਣਗੇ ਹੱਥਾਂ ਦਾ।
ਜਿੱਥੇ ਮਿਲ ਗਏ ਤੁਹਾਡੇ ਗੱਡੀ ਚੋਂ ਉਤਰਨ ਸਾਰ ਪੈਰੀ ਪੈਰੀ ਪੈਣਾ ਤਾਂ ਆਇਆ ਜੀ, ਤਾਂ ਇਹਨੂੰ ਵੀ ਨਹੀਂ ਪਤਾ ਲੱਗਦਾ ਕਿਹੜਾ ਭਤੀਜਾ ਉਹ ਜਿਹੜਾ ਕਾਰ ਤੋਂ ਸਿੱਧੇ ਪੈਰੀ 'ਚ ਪੈਰਾਂ 'ਚ ਆ ਗਿਆ।